ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਵਰਤ ਦੇ ਲਈ ਦੋ ਉਬਲੇ ਹੋਏ ਆਲੂਆਂ ਦੀ ਸਬਜ਼ੀ ਬਣਾਵਾਂਗੇ। ਚਲੋ ਜੀ, ਵੇਖ ਲੈਂਦੇ ਹਾਂ ਇਹ ਸਬਜ਼ੀ ਕਿਵੇਂ ਬਣਦੀ ਹੈ। ਆਲੂਆਂ ਨੂੰ ਮੈਂ ਪਾਣੀ ਦੇ ਵਿੱਚ ਕੱਟ ਕੇ ਚੰਗੀ ਤਰ੍ਹਾਂ ਧੋ ਲਿਆ ਸੀ। ਹੁਣ ਆਪਾਂ ਆਲੂਆਂ ਨੂੰ ਉਬਾਲ ਲਵਾਂਗੇ। ਕੁੱਕਰ ਦਾ ਢੱਕਣ ਬੰਦ ਕਰਕੇ ਇੱਕ ਵਿਸਲ ਲਗਾ ਲਵਾਂਗੇ। ਹੁਣ ਆਲੂ ਉਬਲ ਚੁੱਕੇ ਨੇ, ਆਲੂਆਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਆਲੂ ਕੱਟ ਕੇ ਉਬਾਲਣ ਦੇ ਨਾਲ ਆਲੂ ਜਲਦੀ ਉਬਲ ਜਾਂਦੇ ਨੇ, ਇਸ ਦੇ ਲਈ ਮੈਂ ਆਲੂਆਂ ਨੂੰ ਇਸ ਤਰੀਕੇ ਨਾਲ ਕੱਟ ਕੇ ਉਬਾਲਿਆ ਹੈ। ਆਪਾਂ ਇਸ ਸਬਜ਼ੀ ਨੂੰ ਵਰਤ ਦੇ ਵਿੱਚ ਵੀ ਖਾ ਸਕਦੇ ਹਾਂ ਤੇ ਬਿਨਾਂ ਵਰਤ ਤੋਂ ਵੀ ਖਾ ਸਕਦੇ ਹਾਂ ਜੀ। ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਹੁਣ ਆਪਾਂ ਸਬਜ਼ੀ ਬਣਾਉਣ ਦੇ ਲਈ ਜੋ ਜੋ ਸਮਾਨ ਚਾਹੀਦਾ ਉਹ ਵੇਖ ਲੈਂਦੇ ਹਾਂ। ਥੋੜ੍ਹੀ ਜਿਹੀ ਅਦਰਕ ਲਵਾਂਗੇ ਇਸ ਤਰੀਕੇ ਨਾਲ ਕੱਟੀ ਹੋਈ, ਇੱਕ ਟਮਾਟਰ ਲਵਾਂਗੇ, ਇੱਕ ਹਰੀ ਮਿਰਚ ਲਵਾਂਗੇ। ਹੁਣ ਆਪਾਂ ਇਸ ਦੀ ਸਬਜ਼ੀ ਬਣਾ ਲਵਾਂਗੇ। ਸਬਜ਼ੀ ਬਣਾਉਣ ਦੇ ਲਈ ਕੜਾਹੀ ਦੇ ਵਿੱਚ ਇੱਕ ਕੜਛੀ ਘਿਓ ਲਵਾਂਗੇ। ਘਿਓ ਨੂੰ ਪਿਘਲਾ ਲਵਾਂਗੇ ਤੇ ਘਿਓ ਦੇ ਵਿੱਚ ਇੱਕ ਚਮਚ ਜੀਰਾ ਪਾਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਜੀਰੇ ਨੂੰ ਗੋਲਡਨ ਬਰਾਊਨ ਹੋਣ ਤੱਕ ਪਕਾ ਲਵਾਂਗੇ। ਹੁਣ ਇਸ ਦੇ ਵਿੱਚ ਅਦਰਕ ਪਾਵਾਂਗੇ ਕੱਟੀ ਹੋਈ। ਅਦਰਕ ਨੂੰ ਮੈਂ ਬਰੀਕ ਬਰੀਕ ਕੱਟ ਲਿਆ ਸੀ। ਅਦਰਕ ਨੂੰ ਵੀ ਥੋੜ੍ਹਾ ਜਿਹਾ ਪਕਾ ਲਵਾਂਗੇ। ਆਪਾਂ ਇਸ ਸਬਜ਼ੀ ਨੂੰ ਘਿਓ ਦੇ ਵਿੱਚ ਬਣਾਵਾਂਗੇ। ਹਰੀ ਮਿਰਚ ਪਾਵਾਂਗੇ। ਹਰੀ ਮਿਰਚ ਨੂੰ ਵੀ ਮਿਕਸ ਕਰ ਲਵਾਂਗੇ ਘਿਓ ਦੇ ਵਿੱਚ। ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਜੀ। ਆਪਾਂ ਇਸ ਸਬਜ਼ੀ ਨੂੰ ਵਰਤ ਵਿੱਚ ਵੀ ਖਾ ਸਕਦੇ ਹਾਂ ਤੇ ਬਿਨਾਂ ਵਰਤ ਤੋਂ ਵੀ ਖਾ ਸਕਦੇ ਹਾਂ। ਟਮਾਟਰ ਪਾਵਾਂਗੇ। ਟਮਾਟਰ ਨੂੰ ਹਿਲਾ ਲਵਾਂਗੇ ਤੇ ਥੋੜ੍ਹੀ ਦੇਰ ਇਸੇ ਤਰੀਕੇ ਨਾਲ ਹੀ ਪਕਾ ਲਵਾਂਗੇ। ਇਹ ਸਬਜ਼ੀ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਜੀ, ਜੇਕਰ ਆਪਾਂ ਇਸ ਨੂੰ ਇੱਕ ਵਾਰ ਖਾਵਾਂਗੇ ਤਾਂ ਆਪਾਂ ਇਸ ਨੂੰ ਵਾਰ-ਵਾਰ ਬਣਾਵਾਂਗੇ। ਟਮਾਟਰ ਜਲਦੀ ਸੌਫਟ ਹੋ ਜਾਵੇ, ਇਸ ਦੇ ਲਈ ਸਵਾਦ ਅਨੁਸਾਰ ਨਮਕ ਪਾਵਾਂਗੇ। ਆਪਾਂ ਇਸ ਦੇ ਵਿੱਚ ਜ਼ਿਆਦਾ ਮਿਰਚ ਮਸਾਲੇ ਐਡ ਨਹੀਂ ਕਰਾਂਗੇ ਜੀ, ਸਿੰਪਲ ਤਰੀਕੇ ਨਾਲ ਬਣਾਵਾਂਗੇ। ਹਲਦੀ ਪਾਊਡਰ ਪਾਵਾਂਗੇ। ਹਲਦੀ ਪਾਊਡਰ 2 ਚਮਚ ਪਾਵਾਂਗੇ। ਬਾਕੀ ਤੁਸੀਂ ਜਿਹੜੇ ਮਸਾਲੇ ਵਰਤ ਦੇ ਵਿੱਚ ਖਾ ਲੈਂਦੇ ਹੋ ਉਹ ਮਸਾਲੇ ਪਾ ਲਿਓ ਜੀ। ਹੁਣ ਇਸ ਨੂੰ ਮਿਕਸ ਕਰ ਲਵਾਂਗੇ। ਹੁਣ ਆਪਾਂ ਇਸ ਦੇ ਵਿੱਚ ਉਬਲੇ ਹੋਏ ਆਲੂ ਪਾਵਾਂਗੇ। ਜਿੰਨੀ ਕੁ ਆਪਾਂ ਸਬਜ਼ੀ ਬਣਾਉਣੀ ਹੋਵੇ ਉਸ ਹਿਸਾਬ ਨਾਲ ਆਪਾਂ ਆਲੂ ਲੈ ਲਵਾਂਗੇ। ਆਲੂਆਂ ਨੂੰ ਮਿਕਸ ਕਰ ਲਵਾਂਗੇ। ਇਹ ਸਾਰੀਆਂ ਚੀਜ਼ਾਂ ਦੇ ਵਿੱਚ ਆਲੂਆਂ ਨੂੰ ਮਿਕਸ ਕਰ ਲਵਾਂਗੇ।
ਤੁਸੀਂ ਦੇਖੋਗੇ ਜੀ, ਆਲੂਆਂ ਉੱਪਰ ਤੜਕੇ ਦੀ ਜੋ ਜੋ ਵੀ ਆਪਾਂ ਇਸ ਵਿੱਚ ਸਮਾਨ ਪਾਇਆ ਹੈ, ਉਸ ਦੀ ਆਲੂਆਂ ਉੱਪਰ ਚੰਗੀ ਤਰ੍ਹਾਂ ਕੋਟਿੰਗ ਹੋ ਜਾਏਗੀ। ਆਲੂ ਦੀ ਸਬਜ਼ੀ ਡਰਾਈ ਡਰਾਈ ਬਣੇਗੀ। ਜਿਵੇਂ ਆਪਾਂ ਆਲੂਆਂ ਨੂੰ ਪਾਣੀ ਦੇ ਵਿੱਚ ਉਬਾਲਿਆ ਹੈ ਜੀ, ਇਸ ਦੇ ਨਾਲ ਆਲੂਆਂ ਵਿੱਚ ਬਿਲਕੁਲ ਵੀ ਪਾਣੀ ਨਹੀਂ ਰਹੇਗਾ। ਆਲੂ ਦੀ ਸਬਜ਼ੀ ਡਰਾਈ ਡਰਾਈ ਬਣੇਗੀ। ਜੇਕਰ ਆਪਾਂ ਨੂੰ ਫਿਰ ਵੀ ਲੱਗੇ ਕਿ ਆਲੂਆਂ ਵਿੱਚ ਪਾਣੀ ਹੈ ਤਾਂ ਆਪਾਂ ਇਸ ਨੂੰ ਪਕਾ ਰਹੇ ਹਾਂ। ਇਹ ਸਬਜ਼ੀ ਬਹੁਤ ਡਰਾਈ ਡਰਾਈ ਤੇ ਸਵਾਦ ਬਣੇਗੀ। ਇੱਕ ਚਮਚ ਬਲੈਕ ਪੇਪਰ ਪਾਊਡਰ ਪਾਵਾਂਗੇ। ਆਲੂਆਂ ਦੇ ਵਿੱਚ ਮਿਕਸ ਕਰ ਲਵਾਂਗੇ ਬਲੈਕ ਪੇਪਰ ਪਾਊਡਰ ਨੂੰ ਤੇ ਥੋੜੀ ਦੇਰ ਪਕਾ ਲਵਾਂਗੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਇਸ ਤਰੀਕੇ ਦੀਆਂ ਹੋਰ ਰੈਸਪੀਜ਼ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਜੀ। ਅਸੀਂ ਆਪਣੇ ਚੈਨਲ ਤੇ ਰੋਜ਼ ਨਵੀਂ ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ। ਇਸ ਤੋਂ ਪਹਿਲਾਂ ਅਸੀਂ ਵਰਤ ਦੇ ਲਈ ਸਾਬੂਦਾਨੇ ਦੀ ਖਿਚੜੀ ਤੇ ਕਈ ਹੋਰ ਤਰ੍ਹਾਂ ਦੇ ਹਲਵੇ ਤੇ ਕਈ ਹੋਰ ਵੀਡੀਓਜ਼ ਆਪਣੇ ਚੈਨਲ ਤੇ ਪਾ ਰੱਖੀਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ ਜੀ। ਤੁਸੀਂ ਦੇਖ ਸਕਦੇ ਹੋ ਜੀ, ਆਲੂਆਂ ਉੱਪਰ ਆਪਾਂ ਜੋ ਜੋ ਵੀ ਇਸ ਵਿੱਚ ਮਸਾਲੇ ਪਾਏ ਨੇ, ਉਸ ਦੀ ਕੋਟਿੰਗ ਹੋ ਚੁੱਕੀ ਹੈ। ਹੁਣ ਆਪਣੀ ਇਸ ਤਰੀਕੇ ਦੀ ਸਬਜ਼ੀ ਬਣ ਕੇ ਤਿਆਰ ਹੈ। ਸਬਜ਼ੀ ਉੱਪਰ ਹਰਾ ਧਨੀਆ ਪਾ ਕੇ ਸਰਵ ਕਰਾਂਗੇ ਸਬਜ਼ੀ ਨੂੰ। ਹਰੇ ਧਨੀਏ ਨੂੰ ਮਿਕਸ ਕਰ ਲਵਾਂਗੇ ਸਬਜ਼ੀ ਦੇ ਵਿੱਚ। ਹੁਣ ਆਪਣੀ ਇਸ ਤਰੀਕੇ ਦੀ ਵਰਤ ਵਿੱਚ ਖਾਧੀ ਜਾਣ ਵਾਲੀ ਸਬਜ਼ੀ ਬਣ ਕੇ ਤਿਆਰ ਹੈ। ਮੈਂ ਇਹ ਸਬਜ਼ੀ ਉਬਲੇ ਹੋਏ ਦੋ ਵੱਡੇ ਸਾਈਜ਼ ਦੇ ਆਲੂਆਂ ਤੋਂ ਬਣਾਈ ਹੈ। ਜਿੰਨੀ ਕੁ ਆਪਾਂ ਸਬਜ਼ੀ ਬਣਾਉਣੀ ਹੋਵੇ, ਆਪਾਂ ਉਨੇ ਕੁ ਆਲੂ ਲੈ ਲਵਾਂਗੇ। ਇਸ ਤਰੀਕੇ ਦੀ ਸਬਜ਼ੀ ਬਣ ਕੇ ਤਿਆਰ ਹੈ। ਇਹ ਸਬਜ਼ੀ ਬਹੁਤ ਟੇਸਟੀ ਬਣਦੀ ਹੈ ਜੀ। ਤੁਸੀਂ ਇੱਕ ਵਾਰ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ। ਹੁਣ ਆਪਾਂ ਸਬਜ਼ੀ ਨੂੰ ਸਰਵ ਕਰ ਲਵਾਂਗੇ। ਗਰਮ ਗਰਮ ਸਬਜ਼ੀ ਨੂੰ ਇੱਕ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਆਪਾਂ ਇਸ ਸਬਜ਼ੀ ਨੂੰ ਦਹੀਂ ਨਾਲ ਵੀ ਖਾ ਸਕਦੇ ਹਾਂ ਜੀ, ਜਾਂ ਵਰਤ ਦੇ ਵਿੱਚ ਜੋ ਵੀ ਆਪਾਂ ਆਟਾ ਖਾ ਸਕਦੇ ਹਾਂ, ਉਸ ਦੀ ਰੋਟੀ ਬਣਾ ਕੇ ਖਾ ਸਕਦੇ ਹਾਂ ਇਸ ਸਬਜ਼ੀ ਦੇ ਨਾਲ। ਗਰਮਾ ਗਰਮ ਸਬਜ਼ੀ ਨੂੰ ਦਹੀਂ ਦੇ ਨਾਲ ਸਰਵ ਕਰ ਲਵਾਂਗੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਹੁਣ ਆਪਣੀ ਇਸ ਤਰੀਕੇ ਦੀ ਸਬਜ਼ੀ ਬਣ ਕੇ ਤਿਆਰ ਹੈ। ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।